ਆਜੋ ਭਾਜੀ।
ਹਰਸਿਮਰਤ ਕੌਰ ਬਾਦਲ ਅੱਜ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਪਹੁੰਚੇ, ਜਿੱਥੇ ਬਿਕਰਮ ਮਜੀਠੀਆ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਤੇ ਰੱਖੜੀ ਬੰਨ੍ਹੀ। ਰੱਖੜੀ ਦੇ ਤਿਉਹਾਰ ਦੇ ਮੌਕੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕਿਸ ਤਰ੍ਹਾਂ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ ਦੀਆਂ ਤਸਵੀਰਾਂ ਨੇ। ਬਿਕਰਮ ਸਿੰਘ ਮਜੀਠੀਆ ਦੇ ਰੱਖੜੀ ਬੰਨ੍ਹਣ ਲਈ ਅੱਜ ਹਰਸਿਮਰਤ ਕੌਰ ਬਾਦਲ ਪਹੁੰਚੇ ਨੇ ਨਾਭਾ ਦੀ ਨਵੀਂ ਜ਼ਿਲ੍ਹਾ ਜੇਲ੍ਹ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਇਸ਼ਾਰਿਆਂ ਦੇ ਉੱਪਰ ਲਗਾਤਾਰ, ਜਿਸ ਤਰ੍ਹਾਂ ਪਿਛਲੇ ਡੇਢ ਮਹੀਨੇ ਤੋਂ ਲਗਾਤਾਰ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਮੁਲਾਕਾਤ ਨਹੀਂ ਕਰਨ ਦਿੱਤੀ ਗਈ ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿੱਥੇ ਰੱਖੜੀ ਦਾ ਤਿਉਹਾਰ ਸੀ, ਸਾਰੇ ਦੇਸ਼ ਵਿਦੇਸ਼ ਦੇ ਵਿੱਚ ਰੱਖੜੀ ਬੰਨ੍ਹੀ ਗਈ ਹੈ। ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਹਿਬ ਬਿਕਰਮ ਸਿੰਘ ਮਜੀਠੀਆ ਜੀ, ਜਿਨ੍ਹਾਂ ਨੂੰ ਭਗਵੰਤ ਮਾਨ, ਕੇਜਰੀਵਾਲ ਨੇ ਝੂਠੇ ਪਰਚਾ ਦੇ ਕੇ ਇੱਥੇ ਨਾਭਾ ਜੇਲ੍ਹ 'ਚ ਆਏ ਹੋਏ ਨੇ। ਅੱਜ ਬੀਬਾ ਹਰਸਿਮਰਤ ਕੌਰ ਬਾਦਲ, ਸਾਬਕਾ ਕੇਂਦਰੀ ਮੰਤਰੀ ਨੇ, ਉਹ ਆਪਣੇ ਭਰਾ ਬਿਕਰਮ ਸਿੰਘ ਮਜੀਠੀਆ ਰੱਖੜੀ ਬੰਨ੍ਹਣ ਵਾਸਤੇ ਆਏ। ਬੜੀ ਖੁਸ਼ੀ ਦੀ ਗੱਲ ਆ, ਪਰ ਦੁੱਖ ਦੀ ਗੱਲ ਇਹ ਹੈ ਕਿ ਜਿਵੇਂ ਬੀਬਾ ਜੀ ਦੱਸ ਕੇ ਗਏ ਨੇ ਕਿ ਬਹੁਤ ਟਾਈਮ ਬਾਹਰ ਖੜ੍ਹਾ ਕਰ ਰੱਖਿਆ। ਅੱਜ ਦੇਖੋ, ਸਰਕਾਰ ਦੀ ਇੰਨੀ ਮਾੜੀ ਨੀਤ ਹੋ ਗਈ, ਇੰਨੀ ਮਾੜੀ ਸੋਚ ਹੋ ਗਈ ਭਗਵੰਤ ਮਾਨ ਦੀ, ਇਹਨਾਂ ਦੇ ਪ੍ਰਸ਼ਾਸਨ ਦੀ, ਕਿ ਬੀਬਾ ਜੀ ਨੂੰ ਇੱਕ ਬਤੌਰ ਭੈਣ ਰੱਖੜੀ ਬੰਨ੍ਹਣ ਵਾਸਤੇ ਆਏ ਤੇ ਬਾਹਰ ਗੱਡੀਆਂ ਰੋਕ ਲਈਆਂ। ਕਾਫੀ ਟਾਈਮ ਖੜ੍ਹੇ ਹੋਣ ਤੋਂ ਬਾਅਦ ਜਦੋਂ ਬੀਬਾ ਜੀ ਤੁਰ ਕੇ ਅੰਦਰ ਵੜੇ, ਉਦੋਂ ਗੇਟ ਖੋਲ੍ਹਿਆ। ਸੋ ਇਸ ਗੱਲ ਕਰਕੇ ਛੋਟੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਤਿਉਹਾਰ ਸਾਰੇ ਆਪਣੇ ਭੈਣਾਂ ਭਰਾਵਾਂ ਦੀ ਲੰਮੀ ਉਮਰ ਵਾਸਤੇ, ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦੇ ਆ। ਸੋ ਇਹ ਨੀਵੇਂ ਨੀਵੇਂ ਸਤਰ ਦੀ ਰਾਜਨੀਤੀ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਜਿਵੇਂ ਬੀਬਾ ਜੀ ਨੇ ਦੱਸਿਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ 'ਚ ਨੇ, ਜਿੱਦਣ ਬਾਹਰ ਆਉਣਗੇ ਫਿਰ ਮੁੱਛਾਂ ਤਾਅ ਦਿੰਦੇ ਬਾਹਰ ਆਉਣਗੇ ਤੇ ਸਰਕਾਰ ਦੇ ਪੋਲ ਖੋਲ੍ਹਣਗੇ, ਸਰਕਾਰ ਨੂੰ ਘੇਰਨਗੇ, ਭਗਵੰਤ ਮਾਨ ਨੂੰ ਘੇਰਨਗੇ ਤੇ ਕੇਜਰੀਵਾਲ ਨੂੰ ਘੇਰਨਗੇ।
ਬਾਈ ਜੀ, ਗੇਟ ਤੋਂ ਆਪਾਂ ਇਹਨਾਂ ਦੀ ਬਾਉਂਡਰੀ ਤੋਂ ਬਾਹਰ ਜਾਣਾ ਜੀ। ਵੀਰੇ, ਗੇਟ ਦੀ ਬਾਉਂਡਰੀ ਤੋਂ ਬਾਹਰ। ਵੀਰੇ, ਹੱਥ ਪਿੱਛੇ ਕਰ ਲਓ ਭਾਈ ਜਾਨ ਫਿਰ। ਚਲੋ ਜੀ, ਵੀਰ ਜੀ, ਵੀਰ ਜੀ, ਚਲਦੇ ਚਲਦੇ ਉੱਧਰ ਬਾਹਰ।
4 ਦਿਨ ਤੋਂ ਹੋ ਗਏ ਰੱਖੜੀ ਦੇ ਇੰਤਜ਼ਾਰ ਕਰ ਰਹੇ ਸੀ, ਹਰਸਿਮਰਤ ਕੌਰ ਬਾਦਲ ਵੱਲੋਂ ਦੋਸ਼ ਲਗਾਇਆ। ਕੀ ਲੱਗਦਾ, ਸਰਕਾਰ ਕਿਉਂ ਐ ਕਰ ਰਹੀ ਇਸ ਤਰ੍ਹਾਂ?
ਦੇਖੋ, ਤੁਸੀਂ ਸਾਰਿਆਂ ਨੇ ਦੇਖਿਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਜੀ ਹੁਣ ਮੁਲਾਕਾਤ ਅੰਦਰ ਕਰਕੇ ਰੱਖੜੀ ਵਾਲੇ ਇਹ ਭਰਾ ਤੇ ਭੈਣ ਦੇ ਪਿਆਰ ਤੇ ਸਤਿਕਾਰ ਵਾਲੇ ਤਿਉਹਾਰ ਦੇ ਦਿਨ ਅੰਦਰ ਰੱਖੜੀ ਬੰਨ੍ਹ ਕੇ ਆਏ ਨੇ। ਪਰ ਜਿਵੇਂ ਉਹਨਾਂ ਨੇ ਆ ਕੇ ਦੱਸਿਆ ਕਿ ਕਿਵੇਂ ਕਿੰਨਾ ਟਾਈਮ ਪਹਿਲਾਂ ਗੇਟ ਤੇ ਗੱਡੀਆਂ ਰੋਕ ਰੱਖੀਆਂ, ਖੱਜਲ ਖੁਆਰੀ ਕੀਤੀ ਗਈ, ਕਿਉਂਕਿ ਤਾਰਾਂ ਉੱਪਰ ਤੱਕ ਖੜਕਾਈਆਂ, ਭਗਵੰਤ ਮਾਨ ਤੱਕ, ਕੇਜਰੀਵਾਲ ਤੱਕ ਪਰਮਿਸ਼ਨ ਵੀ ਭਾਈ ਲੈਣੀ ਹੁੰਦੀ ਆ ਪ੍ਰਸ਼ਾਸਨ ਨੇ ਕਿ ਮਿਲਣ ਦਈਏ, ਨਾ ਮਿਲਣ ਦਈਏ। ਪਰ ਬੀਬਾ ਹਰਸਿਮਰਤ ਕੌਰ ਬਾਦਲ ਜੀ ਇਹ ਧਾਰ ਕੇ ਆਏ ਸੀ ਕਿ ਅੱਜ ਜੇ ਹਰ ਇੱਕ ਨੂੰ ਹੱਕ ਹੈ, ਭੈਣ ਨੂੰ ਹੱਕ ਹੈ ਕਿ ਜੇਲ੍ਹ 'ਚ ਆ ਕੇ ਖੁੱਲ੍ਹਾ ਬਾਹਰ ਆਪਣੇ ਭਰਾ ਨੂੰ ਜਾ ਕੇ ਮਿਲ ਸਕਦੀ ਹੈ, ਰੱਖੜੀ ਬੰਨ੍ਹ ਸਕਦੀ ਹੈ, ਮੁਲਾਕਾਤ ਕਰ ਸਕਦਾ। ਮੈਨੂੰ ਹੱਕ ਕਿਉਂ ਨਹੀਂ? ਕਾਨੂੰਨ ਜੇ ਸਾਰਿਆਂ ਨੂੰ ਇਜਾਜ਼ਤ ਦਿੰਦਾ ਤਾਂ ਮੈਨੂੰ ਇਜਾਜ਼ਤ ਕਿਉਂ ਨਹੀਂ ਦਿੰਦਾ? ਤਾਂ ਇਹ ਉਹਨਾਂ ਦਾ ਰੋਹ ਦੇਖ ਕੇ ਕਿ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਸੜਕ ਤੇ, ਮੈਂ ਕਿਹਾ ਜੀ ਉਹਨਾਂ ਨੇ ਇਹ ਕਿਹਾ ਵੀ ਮੈਂ ਸੜਕ ਤੇ ਧਰਨਾ ਲਾ ਦੇਣਾ ਇੱਥੇ ਹੀ।
ਪੈਦਲ ਹੀ ਗਏ, ਪੈਦਲ ਹੀ ਜਾਣਾ ਪਿਆ।
ਇੱਕ ਮੈਂਬਰ ਪਾਰਲੀਮੈਂਟ ਨੇ, ਤੇ ਮੈਂਬਰ ਪਾਰਲੀਮੈਂਟ ਦੀ ਵੀ ਇੱਕ ਗਰਿਮਾ ਹੁੰਦੀ ਆ, ਤੇ ਪਰ ਉਹਨਾਂ ਨੂੰ ਇੱਥੇ ਮੈਂ ਸਮਝਦਾ ਕਿ ਬਹੁਤ ਖੱਜਲ ਖੁਆਰ ਕੀਤਾ ਗਿਆ। ਸੋ ਜਦੋਂ ਉਹਨਾਂ ਦਾ ਰੋਹ ਦੇਖਿਆ ਕਿ ਧਰਨਾ ਲਾਉਣਗੇ ਬੀਬਾ ਹਰਸਿਮਰਤ ਕੌਰ ਬਾਦਲ ਇੱਥੇ ਰੋਡ ਦੇ ਉੱਤੇ, ਤਾਂ ਪ੍ਰਸ਼ਾਸਨ ਨੇ ਕਿਤੇ ਜਾ ਕੇ ਤਾਰਾਂ ਖੜਕਾਈਆਂ ਕਿ ਇੱਥੇ ਪੰਗਾ ਪੈ ਜਾਣਾ, ਤਾਂ ਅੰਦਰ ਜਾਣ ਦਿੱਤਾ। ਪਰ ਅੰਦਰ ਜਾ ਕੇ ਵੀ ਬੀਬਾ ਹਰਸਿਮਰਤ ਕੌਰ ਬਾਦਲ ਜੀ ਕਾਫੀ ਦੇਰ ਉਹਨਾਂ ਨੂੰ ਸਾਈਡ ਤੇ ਬਿਠਾਇਆ ਗਿਆ। ਸਿਰਫ 10 ਤੋਂ 12 13 ਮਿੰਟ, ਕਹਿੰਦੇ ਵੀ ਜ਼ੋਰ ਲਾ ਕੇ 15 ਮਿੰਟ ਦੇ ਕਰੀਬ, 10 ਤੋਂ 15 ਮਿੰਟ ਉਹਨਾਂ ਨੂੰ ਮੁਲਾਕਾਤ ਕਰਨ ਦਾ ਮੌਕਾ ਦਿੱਤਾ ਗਿਆ। ਬਾਕੀ ਤਾਂ ਘੰਟਾ ਡੇਢ ਘੰਟਾ ਖੱਜਲ ਹੀ ਕੀਤਾ ਗਿਆ। ਸੋ ਇਹ ਬੜਾ ਮੰਦਭਾਗਾ ਹੈ। ਤੋਂ ਮੈਂ ਸਮਝਦਾ ਕਿ ਇਹਦੇ ਨਾਲ ਸਰਕਾਰ ਸਾਬਤ ਕੀ ਕਰਨਾ ਚਾਹੁੰਦੀ ਆ, ਮੁੱਖ ਮੰਤਰੀ ਸਾਬਤ ਕੀ ਕਰਨਾ ਚਾਹੁੰਦਾ। ਸੋ ਇਹ ਜਿਹੜਾ ਇਹ ਪੰਜਾਬ ਸਰਕਾਰ ਦਾ ਰਵੱਈਆ ਨਾ, ਇਸ ਤੋਂ ਜਿਵੇਂ ਪਹਿਲਾਂ ਵੀ ਦੱਸ ਕੇ ਗਏ ਨੇ ਵਾਲਾਰੋ ਕਿ ਅੱਜ ਪੰਜਾਬ ਦੀਆਂ ਹਰ ਭੈਣ ਦੁਖੀ ਆ, ਕਿਉਂਕਿ ਨਾ ਨੌਜਵਾਨ ਵਰਗ ਦਾ ਕੁਝ ਕੀਤਾ, ਨਾ ਭੈਣਾਂ ਦਾ ਕੀਤਾ, ਨਾ ਮੁਲਾਜ਼ਮਾਂ ਦਾ ਕੀਤਾ, ਨਾ ਨੌਜਵਾਨਾਂ ਦਾ ਕੀਤਾ, ਨਾ ਕਿਸਾਨਾਂ ਦਾ ਕੀਤਾ, ਨਾ ਮਜ਼ਦੂਰਾਂ ਦਾ ਕੀਤਾ। ਬੇੜਾ ਗਰਕ ਪੰਜਾਬ ਦਾ, ਤੇ ਉਹ ਬੇੜੇ ਗਰਕ ਦੇ ਖਿਲਾਫ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਬੋਲਦੇ ਸੀ, ਤਾਂ ਹੀ ਉਹ ਝੂਠਾ ਪਰਚਾ ਦਰਜ ਕਰਕੇ ਅੰਦਰ ਕੀਤਾ। ਜੇ ਹਿੰਮਤ ਹੈ ਤਾਂ ਨਾਂ ਲੈ ਕੇ ਸਟੇਜਾਂ ਤੋਂ ਨਾਂ ਲੈ ਕੇ ਕਹਿਣ, ਕਿਉਂਕਿ ਪਤਾ ਹੈ ਕਿ 1 ਫੁੱਟ ਦਾ ਲੈਟਰ ਪਹਿਲਾਂ ਦੇ ਕੇ ਮਾਫੀ ਮੰਗੀ ਸੀ, ਹੁਣ ਵੀ ਮਾਫੀਆਂ ਮੰਗ ਕੇ ਖਹਿੜਾ ਛੁੱਟੂਗਾ।
ਕਰਨਾ ਤੇ ਪਿਆ ਇੱਕ ਭੈਣ ਨੂੰ ਭਾਈ ਨਾਲ ਮੁਲਾਕਾਤ ਹੋਈ, ਕੀ ਲੱਗਦਾ ਵੀ ਕਿਸ ਤਰ੍ਹਾਂ ਸਰਕਾਰ ਮੁਲਾਕਾਤ?
ਦੇਖੋ, ਕੱਲੇ ਅੱਜ ਹਰਸਿਮਰਤ ਕੌਰ ਬਾਦਲ ਇੱਕ ਭੈਣ ਪਰੇਸ਼ਾਨ ਨਹੀਂ ਹੈ ਪੰਜਾਬ 'ਚ, ਪੰਜਾਬ ਦੀ ਸਾਰੀ ਭੈਣਾਂ ਪਰੇਸ਼ਾਨ ਨੇ, ਕਿਉਂਕਿ ਸਰਕਾਰ ਲਾਅ ਐਂਡ ਆਰਡਰ ਤੇ ਤਾਂ ਫੇਲ ਹੈ। ਨੈਤਿਕ ਤੌਰ ਤੇ ਸਰਕਾਰ ਕੋਲੇ, ਗ੍ਰਹਿ ਵਿਭਾਗ ਮੁੱਖ ਮੰਤਰੀ ਸਾਹਿਬ ਕੋਲੇ ਆ, ਜੇਲ੍ਹਾਂ 'ਚੋਂ ਥਾਣੇ 'ਚੋਂ ਗੈਂਗਸਟਰ ਇੰਟਰਵਿਊ ਹੋ ਸਕਦੇ ਨੇ, ਪਰ ਬਿਕਰਮ ਸਿੰਘ ਮਜੀਠੀਆ ਨੂੰ ਉਹਨਾਂ ਦੀ ਭੈਣ ਹਰਸਿਮਰਤ ਕੌਰ ਬਾਦਲ ਮਿਲਣ ਆਉਂਦੀ ਹੈ ਤਾਂ ਪ੍ਰਸ਼ਾਸਨ ਰੋਕ ਕੇ ਜਲੀਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੀ ਨਿੰਦਿਆ ਕਰਦਾ ਹੈ ਤੇ ਆਉਂਦੇ ਸਮੇਂ ਦੇ ਵਿੱਚ ਇਹਦਾ ਖਮਿਆਜਾ ਪੰਜਾਬ ਦੀ ਝਾੜੂ ਸਰਕਾਰ ਨੂੰ ਭੁਗਤਣਾ ਪੈਣਾ। ਤੇ ਬਿਕਰਮ ਸਿੰਘ ਮਜੀਠੀਆ ਚੜ੍ਹਦੀ ਕਲਾ ਚ ਨੇ ਤੇ ਪਾਰਟੀ ਚੱਟਾਨ ਵਾਂਗੂ ਨਾਲ ਖੜੀ ਹੈ, ਖੜੀ ਸੀ ਜਦ ਵੀ ਉਹ ਜੇਲ੍ਹ ਗਏ ਨੇ, ਵੱਡੇ ਕੱਦ ਦੇ ਲੀਡਰ ਬਣ ਕੇ ਬਾਹਰ ਆਏ ਨੇ।
ਅੱਜ ਵੀ 4 ਦਿਨ ਤੋਂ ਤੁਸੀਂ ਲਗਾਤਾਰ ਕਹਿ ਰਹੇ ਹੋ, ਕਿਸ ਤਰ੍ਹਾਂ ਮੁਲਾਕਾਤ ਹੋਈ, ਕਿਸ ਤਰ੍ਹਾਂ ਅੱਜ?
ਦੇਖੋ, ਤੁਹਾਡੇ ਸਾਹਮਣੇ ਹੀ ਤੁਸੀਂ ਇੱਥੇ ਸੀ ਜਦ ਮੈਂ ਇੱਥੇ ਪਹੁੰਚੀ ਆ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ, ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ। ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪਦੇ ਭਰਾ ਨੂੰ ਜਾਣ ਨੂੰ ਮਿਲਣ ਦਾ ਇਹ ਜੇਲ੍ਹ ਮੈਨੂਅਲ 'ਚ ਵੀ ਲਿਖਿਆ ਹੈਗਾ, ਹੱਕ ਹੈਗਾ, ਰਾਈਟ ਹੈਗਾ। ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ, ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ, ਹਰ ਹਫਤੇ ਵੀ ਮਿਲ ਸਕਦੇ ਨੇ, ਤਿੰਨ ਚਾਰ ਵਾਰੀ ਵੀ ਮਿਲ ਸਕਦੇ ਨੇ। ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਖਬੀਰ ਜੀ ਹੋਣ, ਮੈਂ ਹੋਵਾਂ, ਮੇਰੇ ਪਿਤਾ ਜੀ ਹੋਣ, ਭਰਾ ਹੋਣ, ਜਿਨ੍ਹਾਂ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ, ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ।
ਕਿਹਦੇ ਇਸ਼ਾਰੇ ਤੇ ਹੋ ਰਿਹਾ ਜੀ ਇਹ ਸਭ ਕੁਝ?
ਇਹ ਭਗਵੰਤ ਮਾਨ ਤੇ ਕੇਜਰੀਵਾਲ ਦੇ ਇਸ਼ਾਰੇ 'ਚ, ਹੋਰ ਕਿਹਦੇ ਇਸ਼ਾਰੇ 'ਚ ਹੋ ਰਿਹਾ ਹੈ? ਕਿਉਂ? ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾਂ ਨੂੰ ਐਕਸਪੋਜ਼ ਕਰਦਾ ਹੈ। ਹੋਰ ਬਿਕਰਮ ਦੇ ਇਲਾਵਾ ਬੋਲਦਾ ਕੌਣ ਸੀ? ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ? ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ, ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ? ਬਿਕਰਮ ਕਰਦਾ ਸੀ।
ਮੈਡਮ, ਜਿਹੜੀ ਮੁਲਾਕਾਤ ਹੋਈ, ਮੁਲਾਕਾਤ ਦੇ ਵਿੱਚ ਕੀ ਗੱਲ ਹੋਈ, ਤੁਹਾਨੂੰ ਕਿਸ ਤਰ੍ਹਾਂ ਉਹਨਾਂ ਦਾ ਹਾਲ ਚਾਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਥੋੜੀ?
ਨਿਡਰ ਹੋ ਕੇ ਕਰਦਾ ਸੀਗਾ। ਕਿਉਂਕਿ ਪਹਿਲੀ ਵਾਰੀ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ, ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ। ਭਾਵੇਂ ਇਹਨਾਂ ਨੂੰ ਜਦ ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿ ਜਿਵੇਂ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ। ਗੈਂਗਸਟਰ ਜਿਹੜੇ ਖੂਫੀਆ ਨੇ, ਉਹ ਤਾਂ ਜੇਲ੍ਹਾਂ ਦੇ ਵਿੱਚੋਂ ਬਹਿ ਕੇ ਇੰਟਰਵਿਊ ਦਿੰਦੇ ਨੇ। ਜਿਹੜਾ ਇਹਨਾਂ ਦੇ ਮੰਤਰੀ ਹੈਗੇ, ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ, ਪਰਚਾ ਡੀਏ ਦਾ ਕਰਦੇ ਨੇ। ਤੇ ਕੱਲ ਜਿਹੜਾ ਫਰੀਦਕੋਟ ਦੇ, ਅੱਜ ਦੀ ਖਬਰ ਕੀ ਹੈ, ਫਰੀਦਕੋਟ ਦੇ ਐਮਐਲਏ ਦਾ ਪੀਏ ਜਿਹਦੇ ਗੱਡੀ ਤੋਂ ਰੈੱਡ ਹੈਂਡਡ 350 ਗ੍ਰਾਮ ਨਸ਼ੇ ਹੀਰੋਇਨ ਦਾ ਫੜਿਆ ਗਿਆ, ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ, ਗੱਡੀ ਖੁਦ ਚਲਾ ਰਿਹਾ ਸੀਗਾ, ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਹੈ। ਤਾਂ ਜਿਹੜੇ ਇਹਨਾਂ ਦੇ ਐਮਐਲਏ ਵੇਚ ਰਹੇ ਨੇ, ਇਹ ਸਰਕਾਰ ਖੁਦ ਵੇਚ ਰਹੀ ਹੈ। ਭਗਵੰਤ ਮਾਨ ਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬਣਦਾ ਹੈ, ਕੌਣ ਵੇਚਦਾ ਹੈਗਾ, ਤੇ ਬਣਦਾ ਹੈ ਤੇ 4 ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ? ਅੱਜ ਬਿਕਰਮ ਨੂੰ ਬੰਦ ਕਰਤਾ ਹੈ, ਕਿਹੜਾ ਨਸ਼ਾ ਬੰਦ ਹੋ ਗਿਆ? ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ, ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੀ ਹੈ। ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ, ਹਰ ਔਰਤ ਦੇ ਨਾਲ ਝੂਠ ਮਾਰਾ 1000 ਰੁਪਏ ਦਾ, ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗਲਾ ਪੰਜਾਬ 'ਚ ਨੌਕਰੀਆਂ ਬਾਰੇ, ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ, ਮੁਆਵਜ਼ਾ ਤਾਂ ਕੀ ਦੇਣਾ, ਐਮਐਸਪੀ ਕੀ ਦੇਣਾ, ਹੁਣ ਉਹਨਾਂ ਦੀ ਜ਼ਮੀਨਾਂ ਹੜਪਣ 'ਚ ਆ ਗਏ ਨੇ। ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ, ਨਸ਼ੇ ਵੱਧਦੇ ਗਏ ਕਿਉਂਕਿ ਖੁਦ ਵੇਚਦੇ ਸੀਗੇ। ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤੇ ਕੇਸ ਕੀ? ਡੀਏ ਦਾ ਕੇਸ। ਤੇ ਡੀਏ ਦਾ ਕੀ ਅੱਜ ਤਾਈਂ ਚਲਾਨ ਪੇਸ਼ ਨਹੀਂ, ਹੁਣ ਨਵਾਂ ਪਰਚਾ ਪਾਤਾ। ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ 'ਚ ਆ ਗਏ, ਅੰਦਰ ਵੜ ਗਏ, ਤੇ ਤੁਸੀਂ ਸਾਰੇ ਬਿਕਰਮ ਨੇ ਕਿਹਨੂੰ ਰੋਕਣ ਦੀ ਕੋਸ਼ਿਸ਼ ਕੀਤੀ? ਪਰਚਾ ਦੇਤਾ ਕਿ ਅਬਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਬਸਟਰਕਟ, ਕਿਹੜਾ ਅਬਸਟਰਕਟ ਕੀਤਾ ਉਹ ਤੁਹਾਡੇ ਅੱਖਾਂ ਦੇ ਸਾਹਮਣੇ। ਸੋ ਝੂਠੇ ਪਰਚੇ ਹੋ ਰਹੇ ਨੇ। ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ ਉਹਦੀ ਅਲਮਾਰੀਆਂ 'ਚੋਂ ਜਾ ਕੇ ਫਰੋਲਾ ਫਰੂਲੀ ਕਰਕੇ ਉਹਦੇ ਕੱਪੜੇ, ਉਹਦੀ ਪਰਸਨਲ ਚੀਜ਼ਾਂ, ਇਹ ਕਿਹੜਾ ਕਾਨੂੰਨ ਅਲਾਉ ਕੀਤਾ ਹੈ? ਬਸ ਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ, ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ। ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿੰਨੀ ਆ, ਅੰਦਰ ਰੱਖ ਲੈ, ਤੂੰ ਮਹੀਨਾ ਭਰ ਰੱਖ ਲਿਆ ਹੈਗਾ। ਹੁਣ ਕੱਲ੍ਹ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿਹਾ ਅਸੀਂ 6 ਮਹੀਨੇ ਨਹੀਂ ਛੱਡਾਂਗੇ। 6 ਮਹੀਨੇ ਤੋਂ ਨਿੱਤ ਨਵੇਂ ਪਰਚੇ ਕਰੀ ਚੱਲ। ਜਿਸ ਦਿਨ ਬਾਹਰ ਨਿਕਲੂਗਾ ਤੇਰੀ ਖੈਰ ਨਹੀਂ, ਕਿਉਂਕਿ ਫਿਰ ਬੇਨਕਾਬ ਐ ਕਰੂਗਾ ਤੁਹਾਡੇ ਕਿ ਤੁਹਾਨੂੰ ਮੂੰਹ ਲੁਕਾਉਣ ਦੀ ਜਗ੍ਹਾ ਨਹੀਂ ਹੋਊਗੀ। ਤੇ ਮੈਂ ਆਹ ਵੀ ਕਹਿ ਸਕਦੀ ਹਾਂ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ, 4 ਸਾਲ ਨਿਕਲ ਗਏ, ਪੂੰਛ ਹੀ ਤੁਹਾਡੀ ਰਹਿ ਗਈ ਹੈ।
ਸਹਿਣਸ਼ੀਲਤਾ ਜਿਹੜੀ ਜਿਸ ਤਰ੍ਹਾਂ ਬਿਕਰਮ ਮਜੀਠੀਆ ਅੰਦਰ ਰਹਿ ਕੇ ਰੱਬ ਦਾ ਨਾਮ ਲਿੱਤਾ ਜੀ।
ਪੂਰੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ 'ਚ ਹੈਗਾ। 3, 4, 5 ਘੰਟੇ ਰੋਜ਼ ਨਿਤਨੇਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ, ਚੜ੍ਹਦੀ ਕਲਾ 'ਚ ਹੈਗਾ। ਤੇ ਅੱਜ ਭੈਣ ਨੇ ਉਹਨੂੰ ਰੱਖੜੀ ਬੰਨ੍ਹ ਕੇ ਮੈਂ ਉੱਥੇ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੀ ਨਲਾਇਕੀਆਂ ਨੂੰ, ਝੂਠ ਨੂੰ, ਧੋਖੇ ਨੂੰ ਐ ਬੇਬਾਕੀ ਦੇ ਨਾਲ ਉਹ
ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ? ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ, ਲੋਕਾਂ ਨਾਲ ਵਾਅਦੇ ਪੂਰੇ ਨਹੀਂ ਕੀਤੇ, ਲੇਕਿਨ ਬਦਲਾਖੋਰੀ ਜ਼ਰੂਰ ਨਜ਼ਰ।
ਦੇਖੋ, ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ, ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 65,000 ਏਕੜ ਪੰਜਾਬ ਦੀ ਸੋਨੇ ਵਰਗੀ ਧਰਤੀ, ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ, ਉਹ ਜ਼ਮੀਨ ਨੂੰ ਕਿਸਾਨਾਂ ਤੋਂ, ਮਜ਼ਦੂਰਾਂ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਭਰਨ ਵਾਸਤੇ 35,000 ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ, ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ। ਇਹ ਤਾਂ ਚਿੰਤਾ ਪਹਿਲੇ ਸੀਗੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਝਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ, ਲੇਕਿਨ ਹੁਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹ ਕੇ ਪੰਜਾਬ ਦਾ ਭਵਿੱਖ ਕੀ, ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ, ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਭਰਦਾ ਹੈ। 65,000 ਸੋਨੇ ਵਰਗੀ ਜ਼ਮੀਨ ਜੇ ਇਹਨਾਂ ਨੇ ਬਿਲਡਰਾਂ ਨੂੰ ਦੇਤੀ ਤਾਂ ਆਪਣਾ ਢਿੱਡ ਵੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ? ਸੋ ਬਹੁਤ ਵੱਡੀ ਚੀਜ਼ ਚਿੰਤਾ ਹੈਗੀ।
ਜਿਹੜਾ ਦੂਜਾ ਪਰਚਾ ਕੀਤਾ ਵਿਜੀਲੈਂਸ ਵੱਲੋਂ।